ਹਰੇਕੋਚ ਪ੍ਰੋਪਰਟੀਆਂ ਔਰ ਇਲੀਗਲ ਕੰਸਟਰਕਸ਼ਨਸ ਕਾਰਪੋਰੇਸ਼ਨ ਨੇ ਔਰ ਪੀ ਡਬਲਯੂ ਡੀ ਨੇ ਇਹਨਾਂ ਨੇ ਆਇਡੈਂਟੀਫਾਈ ਕੀਤੀਆਂ ਨੇ ਇਹਨਾਂ ਨੇ ਬਕਾਇਦਾ ਪੁਲਿਸ ਤੋਂ ਫੋਰਸ ਮੰਗੀ ਹੈ ਡਿਊਟੀ ਮਾਜਿਸਟ੍ਰੇਟ ਆਏ ਹੋਏ ਨੇ ਲਾਫ ਲੈਂਡ ਜਿਹੜਾ ਹਮੇਸ਼ਾ ਪ੍ਰਵੇਲ ਕਰਦਾ ਆਪਾਂ ਦੇਖਦੇ ਆਂ ਕਿ ਔਨਰੇਬਲ ਹਾਇਰ ਕੋਰਟਸ ਵੀ ਹਮੇਸ਼ਾ ਕਹਿੰਦੀਆਂ ਨੇ ਕਿ ਲਾਫ ਲੈਂਡ ਪ੍ਰਵੇਲ ਕਰੇਗਾ ਪਰ ਇਸ ਪਰ ਲਾ ਜਿਹੜੀਆਂ ਕੰਸਟਰਕਸ਼ਨਸ ਠੀਕ ਨੇ ਉਹ ਠੀਕ ਰਹਿਣਗੀਆਂ ਦੂਜੀਆਂ ਡਿਮੋਲਿਸ਼ ਕੀਤੀਆਂ ਜਾਣਗੀਆਂ ਇਸੇ ਤਰ੍ਹਾਂ ਹੀ ਇੱਕ ਮਿੰਟ ਸਰ ਹੁਣੇ ਸਵਾਲ ਦੋ ਜੀ ਆਪ ਤੋਂ ਜੀ ਇਸੇ ਦੇ ਵਿੱਚ ਹੀ ਸਰ ਆ ਜਿਹੜੀਆਂ ਸਾਰੀਆਂ ਹੋਰੀਆਂ ਨੇ ਇਹਨਾਂ ਚੋਂ ਕੁਝ ਘਰ ਜਿਹੜੇ ਨੇ ਡਰਗ ਜਿਹੜੇ ਸਮਗਲਰਸ ਦੇ ਨੇ ਉਹਨਾਂ ਤੇ 10 10 11 11 ਮੁਕਦਮੇ ਵੀ ਨੇ ਤੇ ਬੜੇ ਸਟਰੋਂਗ ਤਰੀਕੇ ਨਾਲ ਕਹਿ ਜਾ ਰਿਹਾ ਜੀ ਕਿ ਯੁੱਧ ਨਸ਼ਿਆਂ ਵਿਰੁੱਧ ਮਾਨਯੋਗ ਸੀਐਮ ਸਾਹਿਬ ਮਾਨਯੋਗ ਡੀਜੀਪੀ ਸਾਹਿਬ ਮਾਨਯੋਗ ਸਾਡੇ ਡੀਆਈਜੀ ਸਾਹਿਬ ਪਰਮਾਨਯੋਗ ਐਸਐਸਪੀ ਸਾਹਿਬ ਵੱਲੋਂ ਬੜੀ ਕਲੀਅਰ ਇਨਸਟਰਕਸ਼ਨ ਹੈ ਕਿ ਜਿਹੜਾ ਵੀ ਬੰਦਾ ਡਰਗ ਟ੍ਰੇਡ ਦੇ ਵਿੱਚ ਡਰਗ ਪੈਡਲਿੰਗ 'ਚ ਡਰਗ ਸਮਗਲਿੰਗ 'ਚ ਚਾਹੇ ਉਹ ਸਮਗਲਿੰਗ ਕਰਦਾ ਚਾਹੇ ਪੈਡਲਿੰਗ ਕਰਦਾ ਚਾਹੇ ਉਹ ਥੱਲੇ ਜਿਹੜਾ ਉਹਨੇ ਪੁਆਇੰਟਸ ਬਣਾਏ ਹੋਏ ਨੇ ਜਿੱਥੋਂ ਲੋਕਾਂ ਦੇ ਬੱਚੇ ਆਉਂਦੇ ਨੇ ਆ ਕੇ ਡਰੱਗਸ ਲੈ ਕੇ ਜਾਂਦੇ ਨੇ ਉਹਨਾਂ ਨੂੰ ਬੜਾ ਸਟਰੋਂਗ ਮੈਸੇਜ ਦਿੱਤਾ ਜਾਊਗਾ ਇਸ ਗੱਲ ਨੂੰ ਲੈ ਕੇ ਕਿ ਜੇ ਕੋਈ ਵੀ ਗਲਤ ਕੰਮ ਦੇ ਵਿੱਚ ਇਨਵੋਲਵ ਹੈ ਔਰ ਉਸ ਡਰਗ ਮੰਡੀ ਦੇ ਨਾਲ ਕਿਸੇ ਤਰ੍ਹਾਂ ਦੀ ਵੀ ਕੋਈ ਕੰਸਟਰਕਸ਼ਨ ਕੋਈ ਇਨਕ੍ਰੋਚਮੈਂਟ ਕਹਾਂ ਜਾਂ ਕੋ ਇਲੈਗਲ ਐਕਟੀਵਿਟੀ ਕਰੇਗਾ ਤਾਂ ਉਹਦੇ ਮੁਤਾਬਕ ਐਸ ਪਰ ਲਾਅ ਔਰ ਐਸ ਪਰ ਲਾਅ ਜਿਹੜਾ ਥੈਟ ਵਿਲ ਪ੍ਰੋਵੀਲ ਇਸ ਨਾਲ ਇਹ ਮੋਕਾਨੋਟੇਸ਼ਨ ਹੈਗੀ ਸੀ ਨਾ ਮਾਰਾ ਦਾ ਬਿਨਾ ਲੋਕਾਂ ਦੀ ਆਇਡੈਂਟੀਫਿਕੇਸ਼ਨ ਬਿਲਕੁਲ ਸਰ ਇਹਨਾਂ 'ਚੋਂ ਦੋ ਫੈਮਲੀਆਂਸ ਤੇ ਪ੍ਰੋਪਰ ਆਇਡੈਂਟੀਫਿਕੇਸ਼ਨ ਲੱਗਦਾ ਹੋਰ ਫੋਟੋ ਫੋਟ ਲੱਗਾ ਹੈਗਾ ਜਿਵੇਂ ਇਸ ਮਗਲੇ ਤੋਂ ਇਲਾਵਾ ਵੀ ਹੋਰਾਂ ਦੇ ਮਕਾਨ ਤੋੜਨ ਸਰ ਮੈਂ ਬੜਾ ਸਾਰਿਆਂ ਨੂੰ ਲਾਊਡ ਐਂਡ ਕਲੀਅਰ ਦੱਸਣਾ ਚਾਹਨਾ ਕਿ ਜੋ ਵੀ ਪੁਆਇੰਟ ਆਫ ਸੇਲ ਬਣਾਏਗਾ ਔਰ ਲੋਕਾਂ ਦੇ ਬੱਚਿਆਂ ਦੇ ਵਿੱਚ ਜਿਹੜਾ ਡਰਗ ਨੂਮੀ ਜ਼ਹਿਰ ਪਾਏਗਾ ਉਹਦੇ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏ ਇੰਨੇ ਨਸ਼ਾ ਤਸਕਰਾਂ ਸਰ ਇਹ ਕਰਨ ਦੇ ਕਾਰਨ ਇਹ ਸਟੈਂਡ ਸਰ ਇੱਥੇ ਨਾ ਦੋ ਮੇਜਰ ਫੈਮਲੀਆਂ ਨੇ ਮੈਂ ਜਿਵੇਂ ਪਹਿਲਾਂ ਕਿਹਾ ਜੀ ਉਹਨਾਂ ਤੇ 8-10-10-11-11 ਮਕਦਮੇ ਦਰਜ ਨੇ ਔਰ ਇਹ ਨਹੀਂ ਕਿ ਪਰਿਵਾਰ ਦੇ ਇੱਕ ਮੈਂਬਰ ਤੇ ਨੇ ਮਲਟੀਪਲ ਮੈਂਬਰਸ ਤੇ ਦਰਜ ਲਾਉਂਦੇ ਜੀ ਸਾਰੀ ਕਮੰਡ ਮੰਡਲੀ ਜੀ ਉਹਨਾਂ ਦੇਖ ਰਹੇ ਕਿ ਕਿਤੇ ਕਿਤੇ 24 ਹੋਣਗੇ ਨਾ ਜੀ ਉਹ ਜੀ ਬਹੁਤ ਸਾਹਮਣੇ ਕਹਿੰਦਾ ਦੱਸੋ ਉਹ ਨਾਲ ਲੱਗੋ ਯਾਰ ਇੱਕ ਉਹ ਇੱਕ ਜਾਣਾ ਫ੍ਰਿਜ ਘਟਾਓ ਅਗਲੇ ਦਾ ਔ ਮੋਟਾ ਪੇਚ ਉਥੋਂ ਕੋਈ ਇਹ ਨਾਲ ਆ ਪੇਚ ਚਲੋ ਚਲੋ ਆਓਗੇ ਤੇ ਜੋਤਾਰੇ ਹੋਰ ਕਿੱਥੇ ਨਹੀਂ ਮੇਰੇ ਆਪਾ ਜੀ ਮੈਂ ਇੱਕ ਮਿੰਟ ਲਾ ਤੁਹਾਡੀ ਪਲੀਸ ਹਾਂ ਜਲਦੀ ਜਲਦੀ ਗੱਲ ਸੁਣੋ ਉਹ ਲਾਲੀ ਐਵੇਂ ਸਵਾਲ ਤੁੱਟਦੇ ਕਿੰਨੂ ਪੁੱਛਦੇ ਨਾ ਤੇ ਸਵਾਲ ਦਾ ਜਵਾਬ ਦੋ ਉਹ ਵਾਤੋਂ ਪੁੱਛਦੇ ਸਵਾਲਾਂ ਦਾ ਤੂੰ ਬਲੋਰ ਤਾਂ ਸ਼ਾਇਦ ਨਾ ਮੈਂ ਉਮੀਦ ਕਰਾਂਗਾ ਤੂੰ ਨਹੀਂ ਲੈ ਸਕਦਾ ਕੀ ਫਾਇਦਾ ਕਰਦੀ ਦੇਖੋ ਜੀ ਅਸੀਂ ਤਾਂ ਨਹੀਂ ਲਾਪੀਰ ਤਾਂ ਤੁਹਾਡੇ ਨਾਲ ਨਹੀਂ ਜਿਸ ਪਰ ਕੰਮ ਹੋ ਰਿਹਾ ਹੈ ਤੁਹਾਡੀ ਲੋੜ ਹੈ ਸਾਨੂੰ ਸਰਪਲਿਸ ਇਹਨਾਂ ਚੱਕੋ ਤਾਂ ਮੈਂ ਹੁਣ ਤੱਕ ਲੜਕੇ ਨੂੰ ਚੱਕ ਲਾਂ ਪਾ ਖੜਾ ਜੇ ਆਪਣੇ ਸ਼ੋਰ ਕਢਾਓ ਮਾਰ ਫਰਾ ਚ ਚਿੱਟਾ ਕਢਾਓਗਾ ਤੋੜ ਦੋਗਾ ਫਰਾ ਚ ਫਰਾਓ ਫਰਾਓ ਇਹ ਮਾ ਸਾਡ ਦੇ ਪਿੱਛੇ ਆ ਜਾ ਯਾਰ ਤੇਰਾ ਦੂਜਾ ਕਿੱਥੇ ਬੰਦ ਕਹਣਾ ਮੜਾ ਜਾ ਵੀਰੇ ਆਜੋ ਯਾਰ ਆਜੋ